ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਸਮੇਂ ਆਪਾਂ ਖੜੇ ਹਾਂ ਆਪਣੇ ਹੀ ਨਗਰ ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਮਾਝੇ ਦਾ ਬਹੁਤ ਹੀ ਇਤਿਹਾਸਕ ਨਗਰ ਹੈ। ਅੱਜ ਛੱਬੀ ਜਨਵਰੀ ਦਾ ਦਿਹਾੜਾ ਹੈ। ਛੱਬੀ ਜਨਵਰੀ ਦੇਸ਼ ਦਾ ਸੰਵਿਧਾਨ ਲਾਗੂ ਹੋਇਆ ਸੀ। ਅੱਜ ਗਣਤੰਤਰਤਾ ਦਿਵਸ ਹੈ ਤੇ ਪਿੰਡ ਢੋਟੀਆਂ ਵਿੱਚ ਵੱਡੇ ਪੱਧਰ ਤੇ ਸਾਰਿਆਂ ਵੱਲੋਂ ਸਮਾਜ ਸੇਵੀ ਰਵਿੰਦਰ ਸਿੰਘ ਹੁਣਾਂ ਨੇ ਉਪਰਾਲਾ ਕੀਤਾ ਆ ਤੇ ਪੂਰੀ ਮੌਕੇ ਤੇ ਪੰਚਾਇਤ, ਆਪਣੇ ਨਾਲ ਪ੍ਰਿੰਸੀਪਲ ਸਹਿਬਾਨ, ਪਿੰਡ ਦੇ ਪਤਵੰਤੇ ਸੱਜਣ ਤੇ ਮੈਂਬਰ ਸਹਿਬਾਨ ਹਾਜ਼ਰ ਹਨ। ਰਲ ਮਿਲ ਕੇ ਇਹਨਾਂ ਨੇ ਗਣਤੰਤਰ ਦਿਵਸ ਦੇ ਉੱਤੇ ਜੋ ਫਲੈਗ ਲਹਿਰਾਇਆ ਜਾਂਦਾ, ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ। ਆਪਾਂ ਦੋ ਮਿੰਟ ਵਾਸਤੇ ਗਣਤੰਤਰ ਦਿਵਸ ਕਿਉਂ ਮਨਾਇਆ ਜਾਂਦਾ ਆ, ਕਦੋਂ ਲਾਗੂ ਹੋਇਆ ਆ ਤੇ ਪਿੰਡ ਦੇ ਕੁਝ ਵਿਕਾਸ ਕਾਰਜ ਕੀ ਇਸ ਸਮੇਂ ਚੱਲ ਰਹੇ, ਆਪਾਂ ਸਰਪੰਚ ਸਾਹਿਬ ਹੁਣਾਂ ਕੋਲ ਜਾਣਾਂਗੇ। ਦੋ ਮਿੰਟ ਵਾਸਤੇ ਬਣੇ ਰਹੋ। ਇਹ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਗਣਤੰਤਰ ਦਿਵਸ ਬਾਰੇ ਦੋ ਮਿੰਟ ਵਾਸਤੇ ਆਪਣੇ ਪਿੰਡ ਵਾਸੀਆਂ, ਦੇਸ਼ ਵਾਸੀਆਂ ਨਾਲ ਸਾਂਝ ਪਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਅੱਜ ਨਗਰ ਢੋਟੀਆਂ ਦੇ ਵਿੱਚ ਗਣਤੰਤਰ ਦਿਵਸ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲੈ ਕੇ ਜੋ ਹਰ ਸਾਲ ਮਨਾਇਆ ਜਾਂਦਾ ਹੈ, ਅੱਜ ਬੜੀ ਧੂਮ-ਧਾਮ ਦੇ ਨਾਲ ਸਾਡੇ ਨਗਰ ਦੇ ਵਿੱਚ ਸਾਡੀ ਸਮੁੱਚੀ ਪੰਚਾਇਤ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਤੇ ਆਪਣੀ ਮੈਂਬਰ ਪੰਚਾਇਤ ਪੂਰੀ ਸਮ- ਪ- ਪੰਚਾਇਤ ਦੇ ਨਾਲ ਇੱਥੇ ਪਹੁੰਚੇ ਨੇ ਤੇ ਹੋਰ ਵੀ ਸਾਰੇ ਨਾਮਵਰ ਹਸਤੀਆਂ ਇੱਥੇ ਪਹੁੰਚੀਆਂ ਨੇ।
ਬੋਲੀ ਜਾਣਾ ਤੁਸੀਂ।
ਤੇ ਸਾਡੇ ਸਭ ਤੋਂ ਵੱਡੇ ਸਤਿਕਾਰਯੋਗ ਸਾਡਾ ਸ਼ਹੀਦ ਭਗਤ ਸਿੰਘ ਕਲੱਬ ਦੇ ਚੇਅਰਮੈਨ ਸਰਦਾਰ ਰਵਿੰਦਰ ਸਿੰਘ ਜੀ, ਜਿਨ੍ਹਾਂ ਨੇ ਕਿ ਬਹੁਤ ਵੱਡਾ ਉਪਰਾਲਾ ਕੀਤਾ ਹੈ। ਤੇ ਅੱਜ ਅਸੀਂ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਪਿੰਡ ਵੱਲੋਂ ਵਧਾਈ ਦਿੰਦੇ ਹਾਂ। ਤੇ ਅੱਜ ਸਾਡੇ ਪਿੰਡ ਦੇ ਵਿੱਚ ਜੋ ਵੀ ਸਾਡੀ ਸਮੁੱਚੀ ਪੰਚਾਇਤ ਵੱਡੇ ਵੱਡੇ ਕਾਰਜ ਕਰ ਰਹੀ ਹੈ, ਉਹਨਾਂ ਦਾ ਵਿਖਿਆਨ ਕਰਾਂਗੇ, ਕਿਉਂਕਿ ਸਾਡੀ ਪੰਚਾਇਤ ਨੇ ਜੋ ਕੰਮ ਸ਼ੁਰੂ ਕੀਤਾ, ਪਿੰਡ ਦੇ ਵਿੱਚ ਬਹੁਤ ਵੱਡੀ ਇੱਕ ਗਲੀ ਸੀ ਖਰਾਬ ਹੋਈ ਹੈ, ਮੇਨ ਗਲੀ, ਉਹਨੂੰ ਬੜੀ ਚੰਗੇ ਸਤਰ ਨਾਲ ਬਣਾਇਆ। ਤੇ ਹੋਰ ਹੁਣ ਛੱਪੜਾਂ ਦੀ ਸਫਾਈ ਚੱਲ ਰਹੀ ਹੈ। ਛੱਪੜੇ ਸਫਾਈ ਕਰਕੇ ਉਦੋਂ ਬਾਅਦ ਫਿਰ ਜਿੰਨੇ ਵੀ ਨਗਰ ਦੇ ਵਿੱਚ ਹੋਰ ਬਹੁਤ ਸਾਰੇ ਕੰਮ ਕਰਨੇ ਨੇ, ਗਰਾਊਂਡ ਬਣਾਈ ਆ, ਹਾਕੀ ਦੀ ਗਰਾਊਂਡ। ਤੇ ਸਾਡੇ ਜੋ ਦੋ ਅ, ਸਰਦਾਰ ਗੁਰਬਾਜ ਸਿੰਘ ਤੇ ਸਰਦਾਰ ਦਲਬੀਰ ਸਿੰਘ ਜੀ ਜੋ ਕੋਚ ਨੇ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਸਾਡੇ ਨਗਰ ਦੀ ਇੱਕ ਛੋਟੇ ਬੱਚਿਆਂ ਦੀ ਹਾਕੀ ਦੀ ਟੀਮ, ਕੁਝ ਸਮਾਂ ਪਹਿਲਾਂ ਹੁੰਦਾ ਸੀ ਜਦੋਂ ਸਾਡੇ School ਦੇ ਵਿੱਚ ਹਾਕੀ ਦੀਆਂ ਪੰਜ ਪੰਜ ਟੀਮਾਂ ਨਿਕਲ ਆਉਂਦੀਆਂ ਸੀ ਤੇ ਉਹ ਸਾਡੀ ਹਾਕੀ ਦੀ ਟੀਮ ਜਿਹੜੀ ਆ, ਹਾਕੀ ਸਾਡੇ ਪਿੰਡ ਦੇ ਵਿੱਚੋਂ ਗਾਇਬ ਹੋ ਗਈ ਸੀ। ਤੇ ਇਹਨਾਂ ਦੋ ਵੀਰਾਂ ਨੇ ਮਿਲ ਕੇ ਫਿਰ ਸਾਡੇ ਉੱਚੇ ਸਤਰ ਤੇ ਜਿਹੜੀ ਆ ਹਾਕੀ ਤਿਆਰ ਕੀਤੀ। ਤੇ ਹੁਣ ਸਾਡੇ ਛੋਟੇ ਛੋਟੇ ਬੱਚੇ ਤੇ ਬੱਚੀਆਂ, ਚਾਲੀ ਤੋਂ ਪੰਤਾਲੀ ਬੱਚੇ ਜਿਹੜੇ ਆ ਉਹ ਹਾਕੀ ਖੇਡਦੇ ਨੇ ਤੇ ਬਾਹਰ ਵੀ ਸਟੇਟ ਲੈਵਲ ਤੇ ਉਹ ਖੇਲਣ ਜਾਂਦੇ ਨੇ ਤੇ ਚੰਗਾ ਪ੍ਰਦਰਸ਼ਨ ਕਰਕੇ ਆਉਂਦੇ ਨੇ। ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਤੇ ਅੱਜ ਸਾਡੀ ਸਮੁੱਚੀ ਪੰਚਾਇਤ ਤੇ ਹੋਰ ਵੀ ਨਾਮਵਰ ਹਸਤੀਆਂ ਇੱਥੇ ਪਹੁੰਚੀਆਂ ਹਨ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇੱਕ ਵਾਰ ਫੇਰ ਗਣਤੰਤਰ ਦਿਵਸ ਦੀ ਵਧਾਈ ਦਿੰਦੇ ਹਾਂ ਤੇ ਸਰਦਾਰ ਰਜਿੰਦਰ ਸਿੰਘ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦਾ ਅਸੀਂ ਉਪਰਾਲਾ ਕਰਾਂਗੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਗਣਤੰਤਰ ਗਣਤੰਤਰ ਦਿਵਸ ਤੇ ਆਜ਼ਾਦੀ ਦਾ ਦਿਹਾੜਾ ਜਿਹੜਾ ਆ ਚੰਗੇ ਉੱਚੇ ਸਤਰ ਨਾਲ ਮਨਾ ਸਕੀਏ। ਤੇ ਸਾਡੇ ਨਗਰ ਦੀਆਂ ਜਿਹੜੀਆਂ ਪਿੱਛੇ ਸ਼ਹੀਦਾਂ ਦੀਆਂ ਵੀਰ ਨਾਰੀਆਂ ਹਨ, ਉਹਨਾਂ ਨੂੰ ਵੀ ਸਨਮਾਨਿਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਪੁਰਵਜਾਂ ਨੇ ਸਾਨੂੰ ਇਹ ਆਜ਼ਾਦੀ ਦਿਲਾਈ ਤੇ ਅੱਜ ਅਸੀਂ ਮਾਣ ਦੇ ਨਾਲ ਆਪਣੇ ਦੇਸ਼ ਦੇ ਵਿੱਚ ਆਜ਼ਾਦ ਬਣ ਕੇ ਘੁੰਮ ਰਹੇ ਹਾਂ ਤੇ ਉਹਨਾਂ ਨੂੰ ਵੀ ਅਸੀਂ ਯਾਦ ਕਰਾਂਗੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਕਿ ਮੈਂ ਆਜਕਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਹੁਣ ਆਪਾਂ ਸਰਪੰਚ ਸਾਹਿਬ ਕੋਲ ਵੀ ਜਾਣਾਂਗੇ ਕਿ ਇਹ ਕਰੀਬ ਪੌਣੇ ਕੁ ਚਾਰ ਸਾਲ, ਚਾਰ ਸਾਲ ਸਰਕਾਰ ਨੂੰ ਪੂਰੇ ਹੋਣ ਵਾਲੇ ਆ, ਜਦ ਕਿ ਰਾਜਨੀਤੀ ਦਾ ਵਿਸ਼ਾ ਨਹੀਂ ਅੱਜ, ਪਰ ਫਿਰ ਵੀ ਆਪਾਂ ਇੱਕ ਪਿੰਡ ਨੂੰ ਸੰਦੇਸ਼ ਦਵਾਂਗੇ ਕਿ ਪਿੰਡ ਵਿੱਚ ਕੀ ਕਾਰਜ ਹੋ ਰਹੇ ਆ, ਆਉਣ ਵਾਲੇ ਸਮੇਂ 'ਚ ਪਿੰਡ 'ਚ ਕੀ ਕਾਰਜ ਕਰਨੇ ਆ। ਰਾਜਨੀਤੀ ਤੋਂ ਆਪਾਂ ਉੱਪਰ ਉੱਠੀਏ, ਆਪਾਂ ਅਕਾਲੀ, ਕਾਂਗਰਸ, ਆਮ ਆਦਮੀ ਵਿੱਚ ਨਾ ਪਈਏ, ਆਪਾਂ ਪਿੰਡ ਦਾ ਵਿਕਾਸ ਕਰਨਾ ਆ ਕਿਸੇ ਵੀ ਤਰੀਕੇ। ਆਪਣਾ ਪਿੰਡ, ਜੇ Punjab ਵਿੱਚ ਬਾਰਾਂ ਜਾਂ ਤੇਰਾਂ ਹਜ਼ਾਰ ਪਿੰਡ ਆ, ਮੈਂ ਚਾਹੁੰਦਾ, ਮੇਰੀ ਨਿੱਜੀ ਸੋਚ ਹੈ ਕਿ ਆਪਣਾ ਪਿੰਡ ਘੱਟੋ ਘੱਟ ਸੌ ਦੇ ਵਿੱਚ ਇਹ ਪੱਕਾ ਆਵੇ, ਕਿਉਂਕਿ ਬਹੁਤ ਹੀ ਇਤਿਹਾਸਕ ਪਿੰਡ ਆ ਇਹ। ਇਹ ਬਾਬਾ ਬਲਵਿੰਦਰ ਸਿੰਘ ਹੋਣਾ ਜੀ ਦਾ ਪਿੰਡ ਆ, ਹਜੂਰ ਸਾਹਿਬ ਵਾਲਿਆਂ ਦਾ। ਸਰਪੰਚ ਸਾਹਿਬ ਕੋਲ ਜਾਣਾਂਗੇ ਉਹ ਕੀ ਕਹਿਣਾ ਚਾਹੁੰਦੇ, ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਵਿਕਾਸ ਵੱਲੋਂ ਮਿੰਟੇ ਭਾਤ ਨੂੰ ਪਤਾ ਹੀ ਆ ਜਿੰਨਾ ਆਪਾਂ ਪਿੰਡ ਚੱਲਣ ਡਿਆ ਵਾ। ਜਦੋਂ ਦੀ ਚਾਰ ਸਾਲ ਸਰਕਾਰ ਬਣੀ ਨੂੰ ਹੋ ਗਏ ਆ ਤੇ ਆਪਾਂ ਵਿਕਾਸ ਦਾ ਕੰਮ ਇੱਕ ਦਿਨ ਵੀ ਰੁਕਣ ਨਹੀਂ ਦਿੱਤਾ। ਜਿੰਨਾ ਵੀ ਵਿਕਾਸ ਦਾ ਕੰਮ ਹੋਣ ਡਿਆ ਵਾ, ਕੈਬਨਿਟ ਮੰਤਰੀ ਲਾਲਜੀਤ ਭੁੱਲਰ ਉਹਨਾਂ ਦੀ ਰਹਿਨਮਾਈ ਦੇ ਹੇਠ ਹੋਣ ਡਿਆ ਵਾ ਤੇ ਬਹੁਤ ਵਧੀਆ। ਸਾਡੇ ਪਿੰਡ ਨੂੰ ਜੋ ਵੀ ਦੇਣ ਆ, ਕੈਬਨਿਟ ਮੰਤਰੀ ਲਾਲਜੀਤ ਭੁੱਲਰ ਦੀ ਦੇਣ ਆ। ਜੋ ਵੀ ਅਸੀਂ ਚੀਜ਼ ਮੰਗਦੇ ਆ, ਸਾਡੀ ਮੰਗ ਪੂਰੀ ਕਰਦਾ ਵਾ। ਅਸੀਂ ਚੀਜ਼ ਕਦੀ ਵੀ ਸਾਨੂੰ ਉਹਨੇ ਕਿਸੇ ਕੰਮ ਤੋਂ ਜੋ ਵੀ ਅਸੀਂ ਜਾ ਕੇ ਮੰਗੀਏ, ਆਈਟੀਆਈ ਤੱਕ ਅਸੀਂ ਢੋਟੀਆਂ ਵਾਲੀ ਮੰਗ ਲਿਆ ਵਾ। ਬਾਕੀ ਜਿੰਨੀ ਕੁ ਅਸੀਂ ਮੰਗ ਮੰਗੀ ਆ, ਸਾਡੀ ਉਹਨੇ ਕਦੀ ਵੀ ਕੋਈ ਮੋੜੀ ਮੋੜੀ ਨਹੀਂ ਗਈ। ਅੱਜ ਡਬਲ ਡਬਲ ਹਸਪਤਾਲ ਢੋਟੀਆਂ 'ਚ ਬਣ ਰਿਹਾ। ਚਾਲੀ ਪੰਤਾਲੀ ਸਾਲ ਤੋਂ ਸਾਡੇ ਪਿੰਡ 'ਚ ਨਾ ਕੋਈ ਚੰਗਾ School ਹੈਗਾ ਸੀ। ਆ ਜਿਹੜੇ ਆਪਾਂ School ਦੇ ਵਿੱਚ ਅੱਜ ਬੈਠੇ ਆ, ਵੇਖਣ ਡਏ ਆ, ਇਹ ਬੋਰੀਆਂ ਤੇ ਤੇ ਭੁੰਜੇ ਬਹਿੰਦੇ ਹੁੰਦੇ ਸੀ। ਇਹ ਵੀ School ਨਹੀਂ ਕੋਈ ਵੀ। ਤਿੰਨਾਂ ਸਕੂਲਾਂ ਦੀ ਅੱਜ ਸਾਡੀ ਹਾਲਤ ਬਹੁਤ ਵਧੀਆ ਹੋ ਗਈ ਆ। ਬਾਕੀ ਚਾਰ ਪੰਜ ਪ੍ਰੋਜੈਕਟ ਸਾਡੇ ਪਿੰਡ ਚੱਲਣ ਡਏ ਆ। ਨਾਲੀਆਂ ਨਾਲੀਆਂ ਗਲੀਆਂ ਦਾ ਕੰਮ ਬੁਲੰਦੀਆਂ ਤੇ ਸ਼ੁਰੂ ਆ। ਬਾਕੀ ਕੋਈ ਵੀ ਪਿੰਡ ਦਾ ਬੰਦਾ ਮੇਰੇ ਕੋਲ ਆਉਂਦਾ ਵਾ, ਇੱਕ ਬੰਦਾ ਵੀ ਬਾਂਹ ਖੜੀ ਕਰਕੇ ਕਹਿ ਦੇ ਤੇ ਰਜਿੰਦਰ ਨੇ ਆਹ ਗੱਲ ਕਹੀ ਵੀ ਮੈਂ ਗਲੀ ਨਹੀਂ ਬਣਾਉਣੀ, ਉਹਨੂੰ ਆਖਦਾ ਭਾਊ ਜਾ ਤਗੜਾ ਜਾ, ਜਾ ਗਲੀ ਤੇਰੀ ਤਿਆਰ ਆ, ਬਣ ਜੂ। ਤੂੰ ਹਿੰਮਤ ਹੋਣੀ ਚਾਹੀਦੀ ਬੰਦੇ 'ਚ, ਕੰਮ ਦੀ ਨਹੀਂ ਕੋਈ ਗੱਲ। ਪਹਿਲੇ ਨਾ ਤੇ ਆਹ ਜਿਹੜਾ ਛੱਬੀ ਜਨਵਰੀ ਵਾਲਾ ਦਿਨ ਹੀ ਕਦੀ ਉਹਨਾਂ ਨੇ ਮਨਾਇਆ ਸੀ। ਉਹਨਾਂ ਨੂੰ ਤੇ ਕਮਾਈ ਕਰਨ ਦਾ ਇੱਕ ਸਾਧਨ ਮਿਲਿਆ ਸੀ ਵੀ ਪੰਚਾਇਤ ਕਮਾਈ ਦਾ ਸਾਧਨ ਆ, ਤੇ ਉਹਨਾਂ ਕਮਾਈ ਕੀਤੀ ਵੀ ਰੱਜ ਕੇ ਭਰਾਵਾਂ ਨੇ। ਬਾਕੀ ਹੁਣ ਜਿਹੜਾ ਕੰਮ ਹੋਣ ਡਿਆ, ਐਨ ਆਰ ਆਈ ਵੀਰਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਆ ਤੇ ਮੈਂ ਵੀ ਐਨ ਆਰ ਆਈ ਤੁਹਾਡਾ ਛੋਟਾ ਭਰਾ ਵਾਂ, ਤਗੜੇ ਹੋ ਕੇ ਸਾਥ ਦਿਓ। ਜਦੋਂ ਕਿਤੇ ਪਿੰਡ ਆਇਆ ਕਰੋਗੇ, ਤੁਹਾਨੂੰ ਆ ਕੇ ਪਤਾ ਲੱਗੂਗਾ ਕਿ ਸਾਡਾ ਪਿੰਡ ਵੀ ਹੁਣ ਇਹ ਮਾਝੇ ਦੇ ਵਿੱਚੋਂ ਸਾਰੇ Punjab 'ਚ ਤਾਂ ਨਹੀਂ ਕਹਿ ਸਕਦੇ, ਮਾਝੇ ਦੇ ਵਿੱਚੋਂ ਆਪਣਾ ਪਿੰਡ ਮਿੰਟੇ ਭਾ ਇੱਕ ਨੰਬਰ ਤੇ ਲਿਆਵਾਂਗੇ। ਇੱਕ ਨੰਬਰ ਤੇ ਢੋਟੀਆਂ ਪਿੰਡ ਐਨ ਆਰ ਆਈ ਬਾਹਰੋਂ ਵੇਖਣ ਆਇਆ ਕਰਨਗੇ ਤੇ ਆਪਣਾ ਪਿੰਡ ਮਾਝੇ ਚੋਂ ਬੁਲੰਦੀਆਂ ਤੇ ਹੋਊਗਾ।
ਠੀਕ ਹੈ ਜੀ।
ਤੁਹਾਨੂੰ ਪਤਾ ਹੀ ਆ ਕਿ ਵੱਡਾ ਪਿੰਡ ਆ, ਵੀਹ ਹਜ਼ਾਰ ਦੀ ਆਬਾਦੀ ਆ, ਕੱਚੀਆਂ ਸੜਕਾਂ ਹੁਣ ਤੱਕ ਹੈਗੀਆਂ ਵਾ, ਛੱਪੜਾਂ ਦੀ ਸਫਾਈ ਹੋਈ ਨੀ ਗੀ। ਤੁਸੀਂ ਵੇਖੀ ਕਿੰਨੇ ਚਿਰ ਦੀ, ਮਿੰਟੇ ਭਾ ਦੀ ਜਿੰਨੀ ਕੁ ਉਮਰ ਹੋਣੀ, ਮੈਨੂੰ ਲੱਗਦਾ ਇਹਨੇ ਕਦੀ ਛੱਪੜ ਦੀ ਸਫਾਈ ਹੁੰਦੀ ਵੇਖੀ ਨਹੀਂ। ਕੋਈ ਵੀ ਅਸੀਂ ਕੰਮ ਕਰਨ ਲੱਗਦੇ ਆ, ਪੰਜ ਚਾਰ ਬੰਦੇ ਹਰ ਇੱਕ ਪਿੰਡ 'ਚ ਹੁੰਦੇ ਆ, ਉਹ ਸਾਡੇ ਕੰਮ ਨੂੰ ਰੋਕਣ ਦੀ ਬੜੇ ਇੰਤਜ਼ਾਮ ਕਰਦੇ ਆ। ਬਾਕੀ ਬਾਕੀ ਬਾਬੇ ਪਰਮਾਤਮਾ ਦਾ, ਬਾਬੇ ਰਾਏ ਰਾਮ ਦਾ ਆਪਣੇ ਤੇ ਹੱਥ ਆ, ਕੈਬਨਿਟ ਮੰਤਰੀ ਦਾ ਹੱਥ ਆ। ਕੰਮ ਆਪਣਾ ਕੋਈ ਵੀ ਵਿਕਾਸ ਦਾ ਰੁਕਿਆ ਨਹੀਂ, ਨਾ ਰੁਕਣਾ ਹੀ ਆ। ਉਹ ਜਿੰਨਿਆਂ ਮਰਜ਼ੀ ਲੱਤਾਂ ਬਾਹਾਂ ਅੜਾਉਣ, ਜੋ ਮਰਜ਼ੀ ਕਰਨ, ਨਾ ਤੇ ਉਹ ਵਿਕਾਸ ਦਾ ਕੰਮ ਰੋਕ ਹੀ ਸਕਦੇ ਆ। ਪਿੰਡ ਦੇ ਵਿੱਚੋਂ ਬਦਨਾਮੀ ਜ਼ਰੂਰ ਖੱਟ ਸਕਦੇ ਆ ਵੀ ਅਸੀਂ ਆਹ ਕੰਮ ਰੋਕਦੇ ਹਾਂ ਤੇ ਆਹ ਕੰਮ ਨਹੀਂ। ਜੇ ਆਪਾਂ ਹਾਕੀ ਦੀ ਗਰਾਊਂਡ ਬਣਾਈ ਆ, ਉਹ 'ਚ ਵੀ ਉਹਨਾਂ ਨੇ ਪੂਰਾ ਕੀਤਾ, ਪਰਚਾ ਕਰਾਵਾਂਗੇ, ਆਹ ਕਰਾਂਗੇ। ਬਾਕੀ ਪਰਚੇ ਦਾ ਡਰ ਤੇ ਉਸ ਬੰਦੇ ਨੂੰ ਹੁੰਦਾ ਵਾ ਵੀ ਜਿਹੜਾ ਪਰਚਿਆਂ ਤੋਂ ਡਰਦਾ ਹੋਵੇ। ਮੇਰੀ ਤੇ ਸ਼ੁਰੂਆਤ ਹੀ ਨਾ ਪਰਚੇ ਤੋਂ ਕੀਤੀ ਸੀ, ਮੈਨੂੰ ਤੇ ਇਸ ਚੀਜ਼ ਤੋਂ ਡਰਨ ਦੀ ਲੋੜ ਵੀ ਨਹੀਂ। ਪਿੰਡ ਦਾ ਵਿਕਾਸ ਮਿੰਟੇ ਭਰਾ ਇਦਾਂ ਹੀ ਚੱਲਦਾ ਰਹੂਗਾ। ਕੈਬਨਿਟ ਮੰਤਰੀ ਲਾਲਜੀਤ ਭੁੱਲਰ ਉਹਨਾਂ ਦੀ ਦੇਣ ਆ, ਜੋ ਵੀ ਪਿੰਡ ਨੂੰ ਦੇਣ ਆ। ਪਹਿਲਾਂ ਇੱਥੇ ਮੰਤਰੀ ਐਡੇ ਐਡੇ ਤਗੜੇ ਰਹੇ ਆ, ਉਪ ਮੁੱਖ ਮੰਤਰੀ ਬ੍ਰਹਮਪੁਰਾ ਸਾਹਿਬ ਰਹੇ ਆ, ਵਿਕਾਸ ਦਾ ਇੱਕ ਕੰਮ ਨਹੀਂ ਹੋਇਆ। ਉਦੋਂ ਬਾਅਦ ਚ ਸਾਡੇ ਇੱਥੇ ਆ ਗਿਆ ਜਿਹੜਾ ਬਾਂਹ ਖੜੀ ਕਰਕੇ ਕਹਿੰਦੀ ਹੁੰਦੀ ਸੀ ਮਾਂ ਦੀ ਬੀਬਾ ਭਈ ਮੇਰੇ ਪਿਓ ਦਾ ਰਾਜ ਆ, ਤੇ ਉਹ ਭੈਣ ਨੇ ਵੀ ਸਾਡੇ ਪਿੰਡ 'ਚ ਇੱਕ ਇੱਟ ਨਹੀਂ ਲਾਈ, ਇੱਕ ਨਾਂ ਨਹੀਂ ਕੀਤਾ, ਇੱਕ School ਨਹੀਂ ਬਣਾਇਆ, ਇੱਕ ਗਰਾਊਂਡ ਨਹੀਂ ਬਣਾਈ। ਉਹਨਾਂ ਭਰਾਵਾਂ ਨੇ ਇੱਕ ਕੰਮ ਨਹੀਂ ਕੀਤਾ। ਆ ਛੋਟੇ ਜਿਹੇ ਭਰਾ ਨੂੰ, ਗਰੀਬ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਉਧਰ ਸਾਡਾ ਕੈਬਨਿਟ ਮੰਤਰੀ ਜੋ ਵੀ ਮਾਝੇ ਦਾ ਜਰਨੈਲ, ਉਹ ਮਿਨਿਸਟਰ ਬਣਿਆ। ਢੋਟੀਆਂ ਪਿੰਡ ਦਾ ਅੱਜ ਵਿਕਾਸ ਹੋਣ ਲੱਗਾ ਵਾ। ਪਹਿਲਾਂ ਕਦੀ ਵਿਕਾਸ ਸਾਡੇ ਪਿੰਡ 'ਚ ਹੋਇਆ ਹੀ ਨਹੀਂਗਾ, ਨਾ ਹੈਗਾ ਹੀ ਆ। ਇਹ 'ਚ ਗੱਲ ਨਾ ਕੋਈ ਝੂਠ ਆ, ਇਹ ਸੰਗਤ ਦੇ ਸਾਹਮਣੇ ਹੀ ਆ, ਸੰਗਤ ਨੂੰ ਵੀ ਪਤਾ ਹੀ ਆ। ਇਹ 'ਚ ਕਿਹੜਾ ਕੋਈ ਪਰਦਾ ਰਹਿੰਦਾ ਤੇ ਫੋਲਡ ਹੋਏ ਨਾ ਵਾ ਵੀ ਚੀਜ਼ ਲੁਕਾ ਕੇ ਰੱਖ ਲੈਣੀ। ਜੋ ਕੰਮ ਹੋਣ ਹੋਣ ਡਿਆ ਆ, ਇਹ ਅੱਜ ਤੋਂ ਸੱਤਰ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ, ਚਾਲੀ ਸਾਲ ਪਹਿਲਾਂ ਵੀ ਹੋ ਸਕਦੇ ਸੀ। ਸਾਡਾ ਪਿੰਡ ਅੱਜ ਵੀ ਸੁਰਖੀਆਂ ਤੇ ਹੋਣਾ ਸੀ। ਬਾਕੀ ਆਪਣੇ ਪਿੰਡ ਨੂੰ ਕਸ਼ਮੀਰ ਦਾ ਵਾਲਿਆ, ਜੇ ਕਸ਼ਮੀਰ ਦਾ ਵਾਰਿਆ ਤੇ ਆਪਾਂ ਕਸ਼ਮੀਰ ਬਣਾਵਾਂਗੇ ਤੇ ਬਣੂਗਾ। ਪਹਿਲਿਆਂ ਨੇ ਬੰਨ ਨਹੀਂ ਦਿੱਤਾ। ਹੁਣ ਤੁਹਾਡਾ ਪਿੰਡ ਐਨ ਆਰ ਆਈਆਂ ਵੀਰਾਂ ਨੂੰ ਕਹਿਣਾ ਤਗੜੇ ਹੋ ਕੇ ਸਾਥ ਦਿਓ ਤੇ ਕਸ਼ਮੀਰ ਹੀ ਬਣਾਵਾਂਗੇ ਆਪਾਂ ਜੇ ਕਸ਼ਮੀਰ ਦਾ ਵਾਰਿਆ। ਸਾਡੇ ਅੱਡੇ ਵੀ ਵਧੀਆ ਬਣਨਗੇ, ਜੋ ਵੀ ਮੰਗ ਮੰਗਦੇ ਆਪਾਂ ਪੂਰੀ ਕਰਾਂਗੇ। ਬਾਕੀ ਮਿਨਿਸਟਰ ਆਪਣੇ ਨੇ ਕਦੀ ਆਪਾਂ ਨੂੰ ਪੈਸੇ ਤੋਂ ਕੋਈ ਵੀ ਆਪਾਂ ਪ੍ਰੋਜੈਕਟ ਲਿਆਉਣਾ ਉਹਦੇ ਵੱਲੋਂ ਕਦੀ ਵੀ ਨਾ ਨਹੀਂ ਕੀਤੀ। ਬਾਕੀ ਜਿੰਨਾ ਕੁ ਹਲੇ ਆ ਗਿਆ ਵਾ, ਬਾਕੀ ਜਿੰਨਾ ਕੁ ਸਾਲ ਦੋ ਸਾਲਾਂ ਦਾ ਆਉਣਾ ਗਾੜੀ, ਉਹ ਤੁਹਾਡੇ ਸਾਹਮਣੇ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਇਹ ਸਨ ਸਰਪੰਚ ਹਰਜਿੰ- ਹਰਜਿੰਦਰ ਸਿੰਘ ਤੇ ਸਮੁੱਚਾ ਪਿੰਡ ਨਾਲ ਪੰਚਾਇਤ। ਅਸੀਂ ਬਹੁਤ ਬਹੁਤ ਧੰਨਵਾਦ ਹਾਂ- ਧੰਨਵਾਦੀ ਹਾਂ ਸਾਰਿਆਂ ਦੇ। ਅੱਜ ਗਣਤੰਤਰਤਾ ਦਿਵਸ ਹੈ, ਛੱਬੀ ਜਨਵਰੀ ਹੈ, ਸਾਰੇ ਦੇਸ਼ ਵਾਸੀਆਂ ਨੂੰ ਉਹਦੀ ਬਹੁਤ ਬਹੁਤ ਵਧਾਈ ਹੋਵੇ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ, ਮਿੰਟੂ ਢੋਟੀਆਂ ਪੇਜ, ਮਿੰਟੂ ਢੋਟੀਆਂ YouTube channel subscribe ਤੇ ਫਾਲੋ ਕਰਨਾ ਆ। ਤੁਹਾਡਾ ਜੁੜਨ ਵਾਸਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।